ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। STAR DAILY PUNJAB NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਬੀਤੇ ਦਿਨੀ ਕਾਫੀ ਭਾਰੀ ਬਰਸਾਤ ਹੋਈ ਹੈ ਜਲੰਧਰ ਦੇ ਵਿੱਚ। ਇਸ ਟਾਈਮ ਅਸੀਂ ਖੜੇ ਹਾਂ ਵਰਕਸ਼ਾਪ ਤੋਂ ਜਾਂਦੇ ਸੋਢਲ ਵਾਲੇ ਰਸਤੇ ਤੇ, ਜਿੱਥੇ ਅੰਡਰ ਬ੍ਰਿਜ ਬਣਿਆ ਹੈ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਅੰਡਰ ਬ੍ਰਿਜ ਤੋਂ ਹੈ, ਜਿੱਥੇ ਭਾਰੀ ਬਰਸਾਤ ਦੇ ਨਾਲ, ਭਾਰੀ ਮੀਂਹ ਪੈਣ ਦੇ ਨਾਲ ਕਾਫੀ ਪਾਣੀ ਇਕੱਠਾ ਹੋ ਗਿਆ ਹੈ, ਜਿਸ ਵਿੱਚ ਗਾਰ ਗੱਡੀ ਸਵਿਫਟ ਡਿਜ਼ਾਇਰ ਕਾਰ ਆ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਕਿ ਕਾਰ ਅੱਧੀ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਗਈ ਸੀ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਪੁਲ ਜਿਹੜਾ ਫਲਾਈਓਵਰ ਹੈ ਉਹ ਬਹੁਤ ਹੀ ਜ਼ਿਆਦਾ ਨੀਵਾਂ ਹੈ, ਜਿਸ ਦੇ ਉੱਪਰ ਪਾਣੀ ਇੰਨਾ ਇਕੱਠਾ ਹੋ ਗਿਆ ਕਿ ਜਿਸ ਵਿੱਚ ਇੱਕ ਕਾਰ ਪੂਰੀ ਤਰ੍ਹਾਂ ਡੁੱਬ ਗਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਅੰਦਰ ਪੂਰੀ ਤਰ੍ਹਾਂ ਪਾਣੀ ਜਾ ਚੁੱਕਾ ਹੈ, ਗੱਡੀ ਦੇ ਸਾਈਡ ਤੋਂ ਪਾਣੀ ਨਿਕਲ ਰਿਹਾ ਹੈ। ਗੱਡੀ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੀ ਸੀ ਤੇ ਗੱਡੀ ਦੇ ਵਿੱਚ ਪੂਰੀ ਤਰ੍ਹਾਂ ਪਾਣੀ ਜਾ ਚੁੱਕਾ ਹੈ। ਇਸ ਟਾਈਮ ਦੀਆਂ ਲਾਈਵ ਤਸਵੀਰਾਂ, ਨੌਜਵਾਨਾਂ ਵੱਲੋਂ ਗੱਡੀ ਕੱਢਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਗੱਡੀ ਕੱਢ ਹੀ ਲਈ ਗਈ, ਕੱਢ ਹੀ ਲਿੱਤੀ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਨੁਕਸਾਨ ਹੋ ਚੁੱਕਾ ਹੈ, ਗੱਡੀ ਦੇ ਅੰਦਰ ਪੂਰਾ ਪਾਣੀ ਜਾ ਚੁੱਕਾ ਹੈ। ਇਸ ਟਾਈਮ ਦੀਆਂ ਲਾਈਵ ਤਸਵੀਰਾਂ ਜਲੰਧਰ ਤੋਂ ਹੈ, ਅੰਡਰ ਬ੍ਰਿਜ ਤੋਂ ਹੈ, ਜਿੱਥੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਅੱਧਾ ਅੱਧੀ ਡੁੱਬ ਚੁੱਕੀ ਸੀ ਪਾਣੀ ਦੇ ਵਿੱਚ, ਪਰ ਨੌਜਵਾਨਾਂ ਨੇ ਮਿਹਨਤ ਕਰਕੇ ਗੱਡੀ ਨੂੰ ਕੱਢ ਲਿਆ ਹੈ। ਉਹ ਨੌਜਵਾਨ ਨੇ ਜਿਨ੍ਹਾਂ ਵੱਲੋਂ ਗੱਡੀ ਕੱਢੀ ਗਈ ਹੈ, ਗੱਲਬਾਤ ਕਰ ਲੈਂਦੇ ਨੌਜਵਾਨ ਨਾਲ। ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਰਜਿੰਦਰ ਸਿੰਘ ਹੈ ਜੀ।
ਭਾਈ, ਤੁਸੀਂ ਫਲਾਈਓਵਰ ਦੇ ਥੱਲੇ ਉਹ ਗੱਡੀ ਧੱਕਾ ਲਾ ਕੇ ਕੱਢ ਰਹੇ ਸੀਗੇ, ਕੀ ਮਾਮਲਾ ਹੈ?
ਭਾਜੀ, ਮਾਮਲਾ ਇਹ ਆ ਕਿ ਜਿਹੜੀ ਫਲਾਈਓਵਰ ਦੀ ਡੂੰਘਾਈ ਆ ਬਹੁਤ ਜ਼ਿਆਦਾ ਵਾ। ਮੰਨ ਲਓ ਨੀਵੀਂ ਗੱਡੀ ਤਾਂ ਬਿਲਕੁਲ ਪਾਣੀ ਓਵਰਫਲੋ ਬਰਾਬਰ ਹੋ ਜਾਣਾ ਵਾ।
ਠੀਕ ਹੈ ਜੀ। ਓਕੇ ਜੀ।
ਵੀ ਜਾਨੀ ਹਾਈਟ ਵਾਲੀ ਗੱਡੀ ਆ, ਉਹ ਵੀ ਕਿਤੇ ਜ਼ੋਰ ਲਾ ਕੇ ਨਿਕਲ ਸਕਦੀ ਆ, ਲੇਕਿਨ ਫੇਰ ਵੀ ਤੁਸੀਂ ਕੋਸ਼ਿਸ਼ ਨਾ ਕਰੋ ਇੱਥੋਂ ਗੱਡੀ ਕੱਢਣ ਦੀ, ਕਿਉਂਕਿ ਆਪਣਾ ਗੱਡੀ ਬੰਦ ਹੋਣ ਦਾ ਜਾਂ ਖਰਾਬ ਹੋਣ ਦਾ ਖਤਰਾ ਵਾ।
ਭਾਜੀ, ਗੱਡੀ ਕਿੰਨੀ ਕੁ ਪਾਣੀ ਦੇ ਵਿੱਚ ਸੀਗੀ?
ਭਾਜੀ, ਗੱਡੀ ਦੀਆਂ ਸੀਟਾਂ ਪੂਰੀਆਂ ਪਾਣੀ 'ਚ ਡੁੱਬ ਗਈਆਂ ਸੀਗੀਆਂ ਔਰ ਗੱਡੀ ਬਿਲਕੁਲ ਹੀ ਡੈਮੇਜ ਹੋ ਗਈ ਸੀ ਵਿੱਚ ਪਾਣੀ ਦੇ।
ਪਾਣੀ ਗੱਡੀ ਦੇ ਅੰਦਰ ਪੂਰੀ ਤਰ੍ਹਾਂ ਜਾ ਚੁੱਕਾ ਸੀ?
ਪੂਰੀ ਤਰ੍ਹਾਂ ਐਨ ਉੱਪਰ ਤੱਕ ਜਾ ਚੁੱਕਾ ਜੀ।
ਠੀਕ ਹੈ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਇਹ ਉਹ ਨੌਜਵਾਨ ਸੀ ਜਿਹਦੇ ਵੱਲੋਂ ਇਸ ਪੁਲ ਦੇ ਥੱਲਿਓ ਸਵਿਫਟ ਡਿਜ਼ਾਇਰ ਗੱਡੀ, ਜੋ ਕਿ ਅੱਧੀ ਪਾਣੀ ਦੇ ਵਿੱਚ ਡੁੱਬ ਚੁੱਕੀ ਸੀ, ਉਸ ਨੂੰ ਕੱਢਿਆ ਗਿਆ ਹੈ। ਹੋਰ ਖਬਰਾਂ ਦੇਖਣ ਲਈ, ਜਾਣਨ ਲਈ ਜੁੜੇ ਰਹੋ STAR DAILY PUNJAB NEWS ਦੇ ਨਾਲ। ਧੰਨਵਾਦ।